ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਇੱਕ ਕੋਈ ਰੈਸਿਪੀ ਨਹੀਂ ਲੈ ਕੇ ਆਏ ਜੀ, ਆਪਾਂ ਬਣਾਵਾਂਗੇ ਅੱਜ ਸੇਵੀਆਂ ਵੱਟਾਂਗੇ। ਆਪਾਂ ਘਰ 'ਚ ਹੀ ਸੇਵੀਆਂ ਵੱਟ ਕੇ ਆਪਾਂ ਬਣਾ ਕੇ ਬੱਚਿਆਂ ਨੂੰ ਸਾਰਿਆਂ ਨੂੰ ਖਵਾ ਸਕਦੇ ਹਾਂ, ਆਪ ਵੀ ਖਾ ਸਕਦੇ ਹਾਂ। ਤੇ ਬਾਕੀ ਅਸੀਂ ਆ ਮੈਦਾ ਕੱਢ ਲਿਆ ਸੀ, ਆਟੇ ਤੋਂ ਹੀ ਕੱਢਿਆ ਮੈਦਾ, ਤਿਆਰ ਕਰਿਆ ਘਰੇ ਹੀ। ਮੈਂ ਚੁੰਨੀ ਨਾਲ ਸਾਰਾ ਆਟਾ ਛਾਣ ਲਿਆ ਸੀ ਤੇ ਬਰੀਕ ਬਰੀਕ ਨਿਕਲ ਗਿਆ ਮੈਦਾ, ਇਹ ਬਣ ਗਿਆ। ਤੇ ਬਾਜ਼ਾਰ ਵਾਲੇ ਮੈਦੇ ਦੇਖੋ ਪਤਾ ਨਹੀਂ ਹੁੰਦਾ ਆਪਾਂ ਕਿਵੇਂ ਸੌ ਮਿਲਾਵਟ ਵਗੈਰਾ ਹੁੰਦੀ ਹੈ ਕਈ ਵਾਰ, ਤੇ ਆਪਾਂ ਘਰੇ ਹੀ ਮੈਦੇ ਦੀ ਬਣਾਵਾਂਗੇ ਸੇਵੀਆਂ। ਤੇ ਇੱਧਰ ਜਿੰਦੀ ਵੀ ਸੀ ਆਪਣੇ ਕੋਲੇ, ਘਰੇ ਹੀ ਸੀ ਆਪਣੇ, ਤੇ ਇਹ 'ਚ ਆਪਾਂ ਪਾ ਕੇ ਜਿੰਦੀ ਪਾ ਕੇ ਆਪਾਂ ਸੇਵੀਆਂ ਵੱਟਾਂਗੇ। ਤੁਹਾਨੂੰ ਦਿਖਾਉਣੇ ਵੀ ਅਸੀਂ ਕਿਸ ਤਰ੍ਹਾਂ ਵੱਟ ਰਹੇ ਹਾਂ। ਲੋ ਜੀ, ਆਪਾਂ ਸੇਵੀਆਂ ਵੱਟਣ ਲਈ ਆਟਾ ਗੁੰਨਦੇ ਹਾਂ ਤੇ ਆਪਾਂ ਚੰਗੀ ਤਰ੍ਹਾਂ ਆਟਾ ਗੁੰਨਣਾ ਨਹੀਂ ਹੈਗਾ, ਜਿਵੇਂ ਰੋਟੀ ਉਵੇਂ ਨਹੀਂ ਗੁੰਨਣਾ, ਸੁੱਕ ਭਰੂਰਾ ਜਿਹਾ ਕਰਨਾ, ਮਤਲਬ ਕਿ ਅੱਧਾ ਸੁੱਕਾ ਜਿਹਾ ਵੀ ਹੋਵੇ ਤੇ ਥੋੜ੍ਹਾ ਜਿਹਾ ਇਕੱਠਾ ਵੀ ਹੋਇਆ ਹੋਵੇ, ਇਸ ਤਰ੍ਹਾਂ ਕਰ ਲਾਂਗੇ। ਇਸ ਤਰ੍ਹਾਂ ਹਲਕਾ ਜਿਹਾ ਗੁੰਨ ਕੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਕੇ ਤੇ ਆਪਾਂ ਫਿਰ ਆਪਾਂ ਪੇੜੇ ਪਾ ਕੇ ਵੱਟਾਂਗੇ ਸੇਵੀਆਂ। ਤੇ ਉਹ ਵੀ ਤੁਹਾਨੂੰ ਦਿਖਾਉਂਦੇ ਵੀ ਆਪਾਂ ਸੇਵੀਆਂ ਕਿਵੇਂ ਵੱਟਦੇ ਹਾਂ। ਤੇ ਸ਼ਾਮ ਨੂੰ ਜੋ ਸੇਵੀਆਂ ਸੁੱਕ ਗਈਆਂ ਤੇ ਆਪਾਂ ਦੁੱਧ ਵਾਲੇ ਸੇਵੀਆਂ ਬਣਾ ਕੇ ਤੁਹਾਨੂੰ ਦਿਖਾਵਾਂਗੇ, ਤਾਜ਼ੀਆਂ ਘਰ 'ਚ ਵੱਟੀਆਂ ਸੇਵੀਆਂ। ਤੇ ਇਸ ਤਰ੍ਹਾਂ ਪੇੜਾ ਵੱਟ ਲਾਂਗੇ ਜੀ ਆਪਾਂ ਹਲਕਾ ਜਿਹਾ, ਤੇ ਤੇਲ ਦੇ ਵਿੱਚ, ਸਰ੍ਹੋਂ ਦੇ ਤੇਲ ਦੇ ਵਿੱਚ ਡਿੱਪ ਕਰਕੇ ਨਾ ਫੇਰ ਇਹ 'ਚ ਲਗਾਵਾਂਗੇ। ਇਹ ਤਾਂ ਤੁਰਦੀ ਨਹੀਂ ਮੰਮੀ।
ਇਹ ਖਾਣੀਆਂ ਸੌਖੀਆਂ, ਗੜਪ ਗੜਪ ਵੱਟਣੀਆਂ ਬਥੇਰੀਆਂ ਔਖੀਆਂ, ਵੱਟ ਕੇ ਤਾਂ ਜ਼ੋਰ ਲਾ ਦਵਾ ਦਵਾ।
ਤੁਹਾਨੂੰ ਮੈਂ ਕਿਹਾ ਸੀ ਬਾਜ਼ਾਰੋਂ ਲੈ ਆਉਂਦੇ ਆਪਾਂ।
ਘਰ ਦੀਆਂ ਵੱਟੀਆਂ ਸੇਵੀਆਂ ਤੇ ਬਾਜ਼ਾਰ ਦੀਆਂ ਦਾ ਬਹੁਤ ਫਰਕ ਹੈ।
ਉਹ ਤਾਂ ਵਧੀਆ ਹੈ, ਚੱਲ ਐ ਆਪਣੀ ਨਜ਼ਰਾਂ ਸਾਹਮਣੇ ਆਪਾਂ ਵਧੀਆ ਸੇਵ ਵੱਟ ਕੇ ਆਪਾਂ ਤਿਆਰ ਕਰ ਸਕਦੇ ਹਾਂ। ਥੋੜ੍ਹੀ ਜਿਹੀ ਔਖੀਆਂ ਤਾਂ ਹੁੰਦੀਆਂ ਨੇ, ਚਲੋ ਊਂ ਵਧੀਆ ਰਹਿੰਦੀਆਂ ਨੇ। ਕੋਈ ਨਾ ਵੱਟ ਹੀ ਲਵਾਂਗੇ।
ਹੋਰ।
ਲਓ ਜੀ, ਆਪਾਂ ਇਸੇ ਤਰ੍ਹਾਂ ਕਰਕੇ ਨਾ ਸਾਰੇ ਸੇਵ ਵੱਟ ਲਾਂਗੇ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ ਵੀ ਆਪਾਂ ਕਿਸ ਤਰ੍ਹਾਂ ਸੇਵ ਵੱਟ ਕੇ ਇੱਥੋਂ ਇਹ ਤੋੜਾਂਗੇ। ਤੇ ਤੋੜ ਕੇ ਫਿਰ ਮੰਜਾ ਬਾਹਰ ਡਾਹਿਆ ਆਪਾਂ ਨੇ, ਵਿਛਾਇਆ, ਰੱਸੀਆਂ ਵਗੈਰਾ ਬੰਨ੍ਹ ਕੇ ਬਹੁਤ ਵਧੀਆ, ਤੇ ਉੱਥੇ ਆਪਾਂ ਪਾਉਣ ਲੱਗੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਕਿਸੇ ਵੀ ਭੈਣ ਨੇ ਇਸ ਤਰ੍ਹਾਂ ਘਰੇ ਵੱਟਣੇ ਹੋਣ ਤਾਂ ਮਿੰਟਾਂ 'ਚ ਵੱਟ ਕੇ ਬਣਾ ਕੇ ਖਾ ਸਕਦੇ ਆ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਤੇ ਵਧੀਆ ਰਹਿੰਦੀਆਂ ਨੇ। ਲਓ ਜੀ, ਆਪਣੇ ਦੇਖੋ ਸੇਵੀਆਂ ਕਿੰਨੀਆਂ ਵਧੀਆ ਬਣ ਗਈਆਂ। ਤੇ ਇਹਨਾਂ ਨੂੰ ਹੁਣ ਤੋੜ ਕੇ ਨਾ ਹਲਕਾ ਜਿਹਾ ਆਟੇ ਦੇ ਹੱਥ ਲਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਆਪਾਂ ਬਾਹਰੇ ਪਾ ਕੇ ਇਸ ਤਰ੍ਹਾਂ ਜੀ ਹਲਕਾ ਜਿਹਾ ਹੱਥ ਲਾ ਲੈਣਾ। ਇਸ ਤਰ੍ਹਾਂ ਆਪਾਂ ਸਾਰੇ ਸੇਵੀਆਂ ਨੂੰ ਬਾਹਰੇ ਪਾ ਕੇ ਆਵਾਂਗੇ। ਦੇਖੋ ਕਿੰਨੇ ਸੋਹਣੇ ਲੰਬੇ ਲੰਬੀਆਂ ਜਿਹੀਆਂ ਵਧੀਆ ਬਣੀਆਂ ਨੇ, ਤੇ ਆਪਾਂ ਪਾ ਕੇ ਆਉਂਦੇ ਆ ਬਾਹਰੇ।
ਲਓ ਜੀ, ਦੇਖੋ ਕਿੰਨਾ ਸੋਹਣਾ ਵਧੀਆ ਬਣਾਏ, ਰੱਸੀਆਂ ਲਗਾਈਆਂ ਸੀ ਨੇ। ਤੇ ਇਸ ਤਰ੍ਹਾਂ ਆਪਾਂ ਰੱਸੀਆਂ ਦੇ ਉੱਪਰ ਆਪਾਂ ਪਾ ਦਾਂਗੇ ਖਿਲਾਰ ਕੇ ਸਾਰੀਆਂ। ਜਿਵੇਂ ਜਿਵੇਂ ਸੁੱਕੀ ਜਾਣਗੀਆਂ, ਨੀਚੇ ਡਿੱਗੀ ਜਾਣਗੀਆਂ ਤੇ ਆਪਾਂ ਨੂੰ ਪਤਾ ਲੱਗ ਜੂ ਵੀ ਕਿੰਨੀਆਂ ਕੁ ਸੁੱਕੀਆਂ ਨੇ। ਤੇ ਆਪਾਂ ਵਧੀਆ ਇੱਥੇ ਦੋ ਤਿੰਨ ਧੁੱਪਾਂ ਲਵਾਵਾਂਗੇ। ਤੇ ਆਪਾਂ ਹੋਰ ਹੁਣ ਦੁਬਾਰਾ ਫਿਰ ਵੱਟਦੇ ਹਾਂ ਤੇ ਫਿਰ ਆਪਾਂ ਲੈ ਕੇ ਆਉਂਦੇ ਹਾਂ। ਸਾਰੀਆਂ ਆਪਾਂ ਇਸੇ ਤਰ੍ਹਾਂ ਤਿਆਰ ਕਰ ਲਾਂਗੇ। ਲਓ ਜੀ, ਦੇਖੋ ਇਸ ਤਰ੍ਹਾਂ ਆਪਾਂ ਸੇਵੀਆਂ ਵੱਟੀ ਜਾਂਦੇ ਹਾਂ। ਇਹ ਜਿਵੇਂ ਜਿਵੇਂ ਸੁੱਕੀ ਜਾਣਗੇ, ਨੀਚੇ ਡਿੱਗ ਕੇ ਟੁੱਟੀ ਜਾਣਗੀਆਂ। ਤੇ ਆਪਾਂ ਹੁਣ ਮੂਹਰੇ ਸਿਆਲ ਆ ਰਿਹਾ ਤੇ ਸਿਆਲਾਂ 'ਚ ਵਧੀਆ ਬਣਾ ਕੇ ਖਾ ਸਕਦੇ ਹਾਂ। ਇਹ ਗਰਮੀ 'ਚ ਵੀ ਖਾਧੀ ਜਾਂਦੇ ਨੇ, ਪਰ ਸਿਆਲਾਂ 'ਚ ਦੁੱਧ 'ਚ ਪਾ ਕੇ ਸੇਵੀਆਂ ਜਾਂ ਗੁੜ ਵਾਲੀਆਂ ਬਹੁਤ ਵਧੀਆ ਬਣਦੀਆਂ ਨੇ ਤੇ ਖਾਂਸੀ ਜ਼ੁਕਾਮ ਨਹੀਂ ਹੁੰਦਾ। ਸੇਵੀਆਂ ਖਾਧੀ ਚੰਗੀਆਂ ਹੁੰਦੀਆਂ ਨੇ ਤਾਂ। ਤੇ ਬਾਕੀ ਘਰ ਦੀ ਚੀਜ਼ ਤਾਂ ਸਾਰੇ ਚੰਗੀਆਂ ਹੁੰਦੀਆਂ ਨੇ। ਤੇ ਤੁਸੀਂ ਵੀ ਘਰ 'ਚ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿਹਨੇ ਕਿਹਨੇ ਸੇਵੀਆਂ ਵੱਟੀਆਂ ਨੇ। ਇਹ ਆਪਾਂ ਇੱਕ ਰੰਗ ਦੀਆਂ ਸੇਵੀਆਂ ਨਹੀਂ ਵੱਟਦੇ, ਆਪਾਂ ਦੋ ਤਿੰਨ ਰੰਗਾਂ ਦੀ ਸੇਵੀਆਂ ਵੱਟਾਂਗੇ। ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਵੀਡੀਓ ਦੇ ਵਿੱਚ ਵਿੱਚ ਵੀ ਅਸੀਂ ਕਿਹੜੇ ਕਿਹੜੇ ਰੰਗ ਪਾਉਂਦੇ ਆ ਤੇ ਕਿਸ ਤਰ੍ਹਾਂ ਵੱਟ ਰਹੇ ਆ। ਲਓ ਜੀ, ਆਪਾਂ ਦੂਸਰੀਆਂ ਸੇਵੀਆਂ ਤੁਹਾਨੂੰ ਦਿਖਾਈਆਂ ਸੀ, ਆਪਾਂ ਵੱਟ ਲਿਆ ਸੀ, ਥੋੜ੍ਹਾ ਜਿਹਾ ਆਟਾ ਰਹਿ ਗਿਆ ਸੀ। ਤੇ ਆਪਾਂ ਹੁਣ ਬੱਚਿਆਂ ਦੀ ਫਰਮਾਇਸ਼ ਤੇ ਦੋ ਤਿੰਨ ਰੰਗਾਂ ਦੀਆਂ ਸੇਵੀਆਂ ਬਣਾਵਾਂਗੇ, ਦੋ ਰੰਗਾਂ ਦੀ ਬਣਾਵਾਂਗੇ, ਜ਼ਿਆਦਾ ਨਹੀਂ। ਤੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਆਹ ਲੱਡੂਆਂ ਵਾਲਾ ਰੰਗ ਇਹ 'ਚ ਪਾਵਾਂਗੇ ਪਾਣੀ 'ਚ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਆਟਾ ਗੁੰਨਾਂਗੇ, ਜਿਵੇਂ ਪਹਿਲਾਂ ਸਿੰਪਲ ਸੇਵੀਆਂ ਲਈ ਆਟਾ ਗੁੰਨਿਆ ਸੀ ਆਪਾਂ, ਬਣਾਇਆ ਸੀ। ਇਸ ਤਰ੍ਹਾਂ ਕਲਰਫੁੱਲ ਸੇਵੀਆਂ ਬਹੁਤ ਵਧੀਆ ਬਣਦੀਆਂ ਨੇ। ਲਓ ਜੀ, ਆਪਾਂ ਦੇਖੋ ਲੱਡੂ ਵਾਲਾ ਰੰਗ ਪਾਇਆ ਸੀ ਤੇ ਕਿੰਨੇ ਸੋਹਣੇ ਪੀਲੇ ਰੰਗ ਦੀਆਂ ਸੇਵੀਆਂ ਬਣੀਆਂ ਨੇ। ਤੇ ਤੁਹਾਨੂੰ ਕਿਵੇਂ ਲੱਗੀਆਂ? ਤੁਸੀਂ ਵੀ ਘਰ 'ਚ ਬਣਾਇਓ ਤੇ ਕਲਰਫੁੱਲ ਬਣਾ ਕੇ ਖਾਇਓ। ਤੇ ਆਪਾਂ ਹੁਣ ਪਾਵਾਂਗੇ ਜੀ ਹਰਾ ਰੰਗ ਦੀਆਂ ਸੇਵੀਆਂ, ਦੋ ਤਿੰਨ ਰੰਗਾਂ ਦੀਆਂ ਇਕੱਠੀਆਂ ਬਣਾਵਾਂਗੇ। ਸਾਡੇ ਬੱਚਿਆਂ ਦੀ ਫਰਮਾਇਸ਼ ਤੇ ਆਪਾਂ ਸੇਵੀਆਂ ਰੰਗ ਕਲਰਫੁੱਲ ਬਣਾ ਰਹੇ ਹਾਂ। ਤੇ ਤੁਹਾਨੂੰ ਕਿਵੇਂ ਲੱਗੀਆਂ? ਤੁਸੀਂ ਵੀ ਘਰ 'ਚ ਬਣਾਏ, ਸਾਨੂੰ ਦੱਸਿਓ। ਲਓ ਜੀ, ਆਪਾਂ ਹੁਣ ਥੋੜ੍ਹੀਆਂ ਜਿਹੀਆਂ ਹਰੇ ਰੰਗ ਦੇ ਸੇਵੀਆਂ ਬਣਾਵਾਂਗੇ। ਹਰਾ ਰੰਗ ਫੂਡ ਕਲਰ ਪਾਇਆ ਸੀ ਤੇ ਆਪਾਂ ਹੁਣ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ ਇਹ 'ਚ, ਹਰੇ ਰੰਗ ਵਾਲਾ ਪਾਣੀ, ਤੇ ਆਪਾਂ ਇਸ ਤਰ੍ਹਾਂ ਗੁੰਨਾਂਗੇ ਤੇ ਹਰੀਏ ਰੰਗ ਦੇ ਸੇਵੇ ਬਣ ਜਾਣਗੇ ਇਹ। ਲਓ ਜੀ, ਦੇਖੋ ਆਪਾਂ ਹਰਾ ਰੰਗ ਪਾਇਆ ਸੀ ਤੇ ਹਰੇ ਰੰਗ ਦੇ ਸੇਵੇ ਬਣ ਗਈਆਂ। ਦੇਖੋ ਕਿੰਨੇ ਵਧੀਆ ਨਿਕਲ ਰਹੀਆਂ ਨੇ ਤੇ ਲੰਬੀਆਂ ਲੰਬੀਆਂ ਤੇ ਕਿੰਨੀਆਂ ਸੋਹਣੀਆਂ ਬਣ ਰਹੀਆਂ ਕਲਰਫੁੱਲ ਸੇਵੀਆਂ। ਇਸੇ ਤਰ੍ਹਾਂ ਆਪਾਂ ਸਾਰੇ ਹਰੇ ਰੰਗ ਦੇ ਸੇਵੀਆਂ ਵੱਟ ਲਾਂਗੇ। ਪੀਲੇ ਰੰਗ ਵਾਲੇ ਆਪਣੇ ਖਤਮ ਹੋ ਗਿਆ। ਰੰਗ ਜਿੰਨਾ ਕੁ ਆਟਾ ਗੁੰਨਿਆ ਸੀ ਵਧੀਆ ਬਣ ਗਿਆ। ਹੁਣ ਆਪਾਂ ਹਰੇ ਵਾਲੇ ਬਣਾ ਲਈਆਂ ਤੇ ਇਹ ਤੋਂ ਬਾਅਦ ਆਪਾਂ ਹੋਰ ਰੰਗ ਪਾਉਣਾ ਹੈ, ਉਹ ਪਾ ਲਾਂਗੇ। ਲਓ ਜੀ, ਦੇਖੋ ਹਰੇ ਰੰਗ ਵਾਲੇ ਸੇਵੀਆਂ ਵੀ ਕਿੰਨੇ ਵਧੀਆ ਬਣੀਆਂ ਨੇ, ਕਿੰਨਾ ਸੋਹਣਾ ਕਲਰ ਆਇਆ। ਤੇ ਦੋ ਤਿੰਨ ਰੰਗ ਹੋ ਗਏ ਆਪਣੇ, ਤਿੰਨ ਰੰਗਾਂ ਦੇ ਸੇਵੀਆਂ ਬਣਾ ਲਈਆਂ। ਤੇ ਇਸੇ ਤਰ੍ਹਾਂ ਆਪਾਂ ਸਾਰੇ ਸੇਵੀਆਂ ਵੱਟ ਕੇ ਤਿਆਰ ਕਰ ਲੈਣੇ ਆ। ਲਾਸਟ 'ਚ ਆਪਾਂ ਜਦੋਂ ਸੇਵੀਆਂ ਸੁੱਕ ਗਈਆਂ ਤੇ ਲਾਸਟ ਵਿੱਚ ਤੁਹਾਨੂੰ ਦਿਖਾਵਾਂਗੇ ਸੁੱਕੀਆਂ ਹੋਈਆਂ ਸੇਵੀਆਂ ਕਿੰਨੇ ਸੋਹਣੇ ਬਣਦੀਆਂ ਨੇ।
ਲੋ ਜੀ, ਸਾਰੀਆਂ ਸੇਵੀਆਂ ਆਪਾਂ ਦੇਖੋ ਵੱਟ ਕੇ ਤਿਆਰ ਕਰ ਲਈਆਂ ਸੀ ਤੇ ਸੁੱਕ ਗਈਆਂ, ਤਾਰ ਤੋਂ ਉਤਾਰਤੀਆਂ ਸੀ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਸੀਂ ਵੀ ਘਰ 'ਚ ਬਣਾਇਓ ਤੇ ਸਾਰਿਆਂ ਨੂੰ ਖਵਾਇਓ। ਤੇ ਅਸੀਂ ਇਹ ਸੇਵੀਆਂ ਇਸ ਤਰ੍ਹਾਂ ਨਹੀਂ ਰੱਖਣੀਆਂ, ਅਸੀਂ ਇਹਨੂੰ ਭੁੰਨ ਕੇ ਰੱਖਾਂਗੇ। ਅਗਰ ਤੁਸੀਂ ਕੱਚੀਆਂ ਰੱਖਣੀਆਂ, ਇਸ ਤਰ੍ਹਾਂ ਰੱਖਣੀ ਤਾਂ ਇਸ ਤਰ੍ਹਾਂ ਰੱਖ ਸਕਦੇ ਹੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।